ਦਾੜੀ ਕੋੜੀ ਘੱਟ ਹੀ ਸੀਗੀ ਹਨਾ।
ਹਾਂ
ਦੇਖੋ, ਆ ਡੈਡੀ ਸੀਗਾ ਉਦੋਂ, ਪੂਰਾ ਗੋਡੇ ਗੋਡੇ ਵੀ ਸੈੱਟ ਸੀ।
ਹਾਂ, ਹਾਏ ਹਾਏ ਰੱਬਾ,
ਉਦੋਂ ਕਿੰਨਾ ਚਾਅ ਹੁੰਦਾ।
ਕੀ ਗੱਲ ਆ, ਕੀ ਗੱਲ?
ਕਿੱਦਾਂ ਜੀ, ਕੀ ਹਾਲ ਚਾਲ ਆ? ਤੇ ਤੁਸੀਂ ਸਾਰੇ ਰਾਜੀ ਖੁਸ਼ੀ ਰਹੋ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ। ਤੇ ਅੱਜ ਦੇ ਬਲੌਗ 'ਚ ਤੁਹਾਡਾ ਹੈਗਾ ਸਵਾਗਤ। ਤੇ ਜਿਨ੍ਹਾਂ ਨੇ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤੇ ਛੱਟ ਦੇਣੀ ਚੈਨਲ ਸਬਸਕ੍ਰਾਈਬ ਕਰ ਲਓ। ਘਰੇਲੂ ਤੇ ਆਮ ਨੋਰਮਲ ਤੇ ਇਦਾਂ ਦੇ ਬਲੌਗ ਸ਼ਲੌਗ ਦੇਖਣ ਲਈ ਸਾਨੂੰ ਸੰਪਰਕ ਕਰ ਲਓ ਜ਼ੀਰੋ ਜ਼ੀਰੋ ਇੱਕ ਜ਼ੀਰੋ ਜ਼ੀਰੋ ਸੱਤ।
ਮੈਂ ਫੋਨ ਦੇਖਦੀ ਆ, ਰੁਕ ਜਾ। ਇਹ ਕਿਹੜਾ ਨੰਬਰ ਆ? ਕਿ ਤੁਹਾਡਾ ਫੋਨ ਦੀ ਰਿੰਗ ਹੀ ਨਹੀਂ ਬੰਦ ਹੁੰਦੀ।
ਤੇ ਉਸ ਦਿਓਲ ਸਾਹਿਬ ਫੋਨ ਆ ਗਿਆ ਆ, ਕਰਦੇ ਆ ਗੱਲਬਾਤ। ਪਹਿਲਾਂ ਫੋਨ ਸੁਣ ਲੈਂਦੇ ਆ, ਫੇਰ ਹੀ ਕੋਈ ਗੱਲਬਾਤ ਕਰਦੇ ਆ।
ਫੋਨ ਆਇਆ ਹੁਣ। ਮੈਂ ਰੋਟੀ ਖਾ ਲਈ ਆ। ਅਸੀਂ ਬਣਾਏ ਸੀ ਅੱਜ ਤੰਦਰੂ,
ਉਹ ਮੁੰਡੇ ਨੂੰ ਹੀ ਨਾਲ ਲੈ ਜਾਂਦੇ ਯਾਰ ਉੱਥੋਂ।
ਆਹ ਵਾਲੇ ਤੰਦਰੂ, ਤੇ ਆ ਬਣਾਈ ਸੀ ਲੱਸੀ ਤੇ ਪੀ ਕੇ ਹੁਣ ਅਸੀਂ ਚੱਲੇ ਆ ਹੈਰੀ ਦੇ ਸਕੂਲ। ਇਹਨਾਂ ਨੂੰ ਆ ਗਿਆ ਫੋਨ।
ਹੁਣ ਸਾਧਨ ਚੱਲ ਠੀਕ ਆ, ਕੋਈ ਨਹੀਂ, ਕਰੀ ਤੇ ਪਹੁੰਚ ਕੇ ਫੋਨ ਉੱਥੇ ਦਿੱਲੀ ਦਿੱਲੀ ਉਹ
ਹੂੰ ਚੱਲ ਗਿਆ।
ਹੋਰ।
ਚਲੋ ਜਾਣਾ ਹੀ ਸੀ ਕਹਿੰਦਾ ਮੈਂ ਤਾਂ।
ਲਓ ਜੀ, ਅੱਜ ਮਲੇਸ਼ੀਆ ਵਾਲਾ ਵੀ ਹੈਰੀ ਦਾ ਮਾਮਾ ਚੱਲ ਗਿਆ ਤੇ ਉਹਦਾ ਵੀ ਜੀ ਨਹੀਂ ਲੱਗਦਾ ਸੀਗਾ। ਤੇ ਮਿੱਤਰੋ, ਗੱਲ ਹੈਗੀ ਇਦਾਂ ਵੀ ਜੀ ਕਿਉਂ ਨਹੀਂ ਲੱਗਦਾ ਸੀਗਾ, ਇਹਦਾ ਵੀ ਰੀਜਨ ਦੱਸ ਦਿੰਨੇ ਆ। ਕਿਉਂਕਿ ਸੱਤ ਅੱਠ ਸਾਲ ਉੱਧਰ ਲਾਏ ਆ, ਜਵਾਨੀ ਸਾਰੀ ਉੱਧਰ ਆ, ਇੱਧਰ ਕੋਈ ਹੁਣ ਫਰੈਂਡ ਫਰੁੰਡ ਘੱਟ ਸਰਕਲ ਸੀਗਾ। ਤੇ ਕਹਿੰਦਾ ਮੈਂ ਇੱਕ ਵਾਰੀ ਫੇਰ ਜਾਣਾ ਆ, ਤੇ ਮੈਂ ਕਿਹਾ ਜਾਇਆ, ਕਿਉਂਕਿ ਕਹਿੰਦਾ ਇਹਨੇ ਰੋਕ ਨਹੀਂ ਸਕਦੇ ਹੁੰਦੇ ਆਪਾਂ।
ਹੂੰ
ਤੇ ਦੋਸਤ ਸਾਹਿਬ, ਅੱਜ ਲੱਭਦਿਆਂ ਲੱਭਦਿਆਂ ਨੂੰ ਮੈਨੂੰ ਆਪਣੀ ਪੁਰਾਣੀ ਵਿਆਹ ਵਾਲੀ ਐਲਬਮ ਲੱਭ ਪਈ ਆ। ਪੁਰਾਣੀਆਂ ਐਲਬਮਾਂ ਇਦਾਂ ਦੀਆਂ ਹੁੰਦੀਆਂ ਸੀ।
ਹੂੰ
ਦੇਖੋ, ਆਹ ਸਾਡੇ ਜਿੱਦਾਂ ਸੈਨ ਹੋਏ ਉਦੋਂ ਮੇਰੇ ਵੀ ਜਰਾ ਦਾੜੀ ਕੋੜੀ ਘੱਟ ਹੀ ਸੀਗੀ ਹਨਾ।
ਹਾਂ,
ਤੇ ਆਹ ਉਦੋਂ ਆਹ ਡੈਡੀ ਵਾਲੀ ਦਿਖਾਈਏ।
ਇੱਥੇ ਪਹਿਲਾਂ ਦਿਖਾ ਦੇ।
ਆਹ ਦੇਖੋ, ਆਹ ਡੈਡੀ ਸੀਗਾ ਉਦੋਂ, ਪੂਰਾ ਗੋਡੇ ਗੋਡੇ ਵੀ ਸੈੱਟ ਸੀ ਭਾਪੇ ਦੇ।
ਹਾਂ, ਇਹਦਾ ਲਾਈਟ ਜੀ ਪੈਂਦੀ ਆ, ਇਦਾਂ ਦੇਖਦੇ ਆ।
ਹਾਂ, ਪੂਰਾ ਜਿੱਦਾਂ
ਹਾਂ, ਆਹ ਕਲੀਅਰ ਦਿੰਦੇ ਆ ਹਨਾ। ਹੂੰ ਆ ਮਾਸੀ ਮਾਸੜੇ ਉੱਥੇ ਲਾਈਟ ਪੈਣੀ ਪੈਣੀ ਆ,
ਇੱਧਰ ਰੱਖ ਲਾ ਮਾੜਾ ਜਿਹਾ। ਹੂੰ
ਲਾਈਟ ਪੈਣੀ ਪੈਣੀ ਇਹਦੇ ਵਿੱਚ ਹਨਾ।
ਹੂੰ
ਇਹਦੇ ਵਿੱਚ ਆ ਹੈਗੀ ਸਾਡੇ ਫੇਰਿਆਂ ਦੀਆਂ ਫੋਟੋ।
ਤੇ ਆ ਫੇਰਿਆਂ ਦੀਆਂ ਫੋਟਾਂ ਆ। ਕਿੱਦਾਂ ਖੁਸ਼ੀ ਖੁਸ਼ੀ ਬੰਦਾ ਵਿਆਹ ਕਰਾਉਂਦਾ, ਬਾਅਦ ਚ ਕੀ ਹਾਲ ਹੋ ਜਾਂਦਾ।
ਲੈ ਹਾਏ ਹਾਏ ਰੱਬਾ,
ਉਦੋਂ ਕਿੰਨਾ ਚਾਅ ਹੁੰਦਾ,
ਕੀ ਗੱਲ ਆ, ਕੀ ਗੱਲ ਹੋਈ?
ਉਦੋਂ ਕਿੱਦਾਂ ਚਾਅ ਹੁੰਦਾ ਬੰਦੇ ਨੂੰ।
ਆਹ ਕੋਈ ਗੱਲ ਹੋਈ?
ਵੀਰੋ ਵੀਰੋ ਹੁਣ ਵੀਰੋ, ਚਾਅ ਵਾ ਜੇ ਤੁਹਾਨੂੰ ਪਤਾ ਹੀ ਆ।
ਹਾਏ ਰੱਬਾ।
ਉਦੋਂ ਮੇਰੇ ਮੇਰੀ ਬਰਾਤ ਵੀ ਤੇ ਕਵੈਲ ਚ ਗਈ ਸੀ, ਕਵੈਲ ਚ ਉਹਨਾਂ ਸਮਿਆਂ ਚ।
ਨਹੀਂ ਜੀ, ਆ ਤਾਂ ਕੁਛ ਮੋਰੇ ਹੋਰ ਹੀ ਲਿਖਿਆ, ਟਵੇਰਾ।
ਟਵੇਰਾ ਸੱਚ, ਟਵੇਰਾ ਚ ਗਈ ਸੀ, ਟਵੇਰਾ।
ਗੱਡੀ ਦਾ ਨਾਮ ਨਹੀਂ ਪਤਾ।
ਹੈ
ਨਹੀਂ, ਉਹ ਤਾਂ ਭਾਜੀ ਵਾਲੀ ਆਉਂਦੀ ਹੋਈ ਲੈਂਸਰ ਸੀਗੀ।
ਆ ਸਾਡੇ ਕਿਤੇ ਜਗ੍ਹਾ ਤੇ ਨਹੀਂ ਖੜੇ।
ਤੇ ਤੈਨੂੰ ਹੋਰ ਦਿਖਾਉਣਾ ਆਪਣੇ ਵਿਆਹ ਦੇ ਵਿੱਚ।
ਉਹ ਜਿਹੜੀਆਂ ਆਪਣੀਆਂ ਉਦਾਂ ਹੀ ਖਿੱਚੀਆਂ ਸੀ, ਉਹ ਉਹ ਜਿਹੜੀਆਂ ਉਦਾਂ ਹੀ ਉਹ ਪੋਜ ਜਿਹਾ ਬਣਾਉਂਦੇ ਹੁੰਦੇ ਆ।
ਆਹ ਦੇਖੋ, ਆਹ ਫੋਟੋ ਦਿਖਾਵਾ, ਇਦਾਂ ਦਾ ਸੀਗਾ ਮੈਂ ਉਦੋਂ।
ਏਦਾਂ ਦਾ ਸੀਗਾ ਮੈਂ ਉਦੋਂ ਤੇ ਮੈਂ ਵੀ ਤੇ ਇਦਾਂ ਦੀ ਸੀਗੀ। ਨਹੀਂ, ਇਹ ਦੀਂਦੇ ਹੀ ਨਹੀਂ ਚੱਜ ਨਾਲ, ਉਹ ਨਾ ਲਾਈਟ ਜੀ ਪੈਂਦੀ ਹੈ, ਪਤਾ ਨਹੀਂ।
ਦੀ
ਹਾਂ, ਏਦਾਂ ਹੀ ਆ ਮਾੜੀ ਮੋਟੀ, ਚੱਲ ਕੋਈ ਗੱਲ ਨਹੀਂ, ਲਾਈਟਾਂ ਜਿਹੀਆਂ ਬੜੀਆਂ ਪੈਂਦੀਆਂ। ਆਪਣੇ ਵਿਆਹ 'ਚ ਕੌਣ ਗਾਉਣ ਵਾਲਾ ਆਇਆ ਸੀ? ਆ ਸਾਡਾ ਭਾਜੀ, ਇਹ ਗੁਰਮੀਤ ਭਾਜੀ ਕਿੱਥੇ ਗਿਆ?
ਗੁਰਮੀਤ ਨਾਗਰਾ ਹੁੰਦਾ ਸੀ ਘਵਾਲੇ ਤੋਂ, ਮੇਰਾ ਮਾਸੀ ਦਾ ਮੁੰਡਾ, ਸਿੰਗਰ ਹੁੰਦਾ ਸੀ, ਸਿਰਾ ਬੰਦਾ ਸੀ, ਸਿਰਾ ਜਿਹਨੂੰ ਕਹਿੰਦੇ ਆ ਵੀ ਕਦੀ ਨਹੀਂ ਪੂਰਾ ਹੋਣਾ ਜੀ।
ਆ ਇਹਦਾ ਘਾਟਾ ਤਾਂ ਕਦੀ ਭਾਜੀ ਦਾ ਮਹਿਸੂਸ ਨਹੀਂ ਹੋਣਾ।
ਅੱਜ ਇਹ ਹੁੰਦਾ ਨਾ ਤਾਂ ਅਸੀਂ ਕਿਤੇ ਦੇ ਕਿਤੇ ਹੋਣਾ ਸੀ, ਜਿੱਦਾਂ ਮਤਲਬ ਬਹੁਤ ਮਤਲਬ ਸਿਰਾ ਹੀ ਯਾਰ, ਸਾਨੂੰ ਬਹੁਤ ਸਪੋਰਟ ਸੀ।
ਹੂੰ ਆਹ ਦਿਖਾਈ, ਆ ਦਿਖਾਈ, ਆ ਦਿਖਾਈ, ਤਾਂ ਦਿਲਪ੍ਰੀਤ ਹੋਣੀ ਆ ਇਹਦੇ। ਆ ਸਾਡਾ ਭਤੀਜਾ ਮੇਰਾ ਆਹ ਵਾਲਾ ਮੋਟੇ ਆ, ਤੇਜੀ ਆ ਚਾਚੇ ਦੇ ਆ, ਜੋਤੀ, ਨਿੱਕੇ ਨਿੱਕੇ ਮਾਮਾ ਮਾਮੀ।
ਭਤੀਜਾ ਜਿਹੜਾ ਕਹਿੰਦੇ ਦੇ ਉਦਣ ਕਹਿੰਦੇ ਸੀ ਭਾਰਾ ਜਿਹਾ ਮੁੰਡਾ ਕੌਣ ਆ। ਹੂੰ ਹੂੰ
ਹੁਣ ਮਾਮਾ ਜੀ ਵੀ ਨਹੀਂ ਸਾਡੇ ਵਿੱਚ ਰਹੇ।
ਹੂੰ ਤੁਹਾਨੂੰ ਹੋਰ ਦਿਖਾਉਣਾ ਮੈਂ।
ਆ ਹੈਰੀ ਦੇ ਨਿੱਕੇ ਹੁੰਦੇ ਦੀ ਵਿੱਚ ਲਾਈ ਅਸੀਂ ਏਦਾਂ ਹੀ।
ਸਾਡੇ
ਆ ਦੇਖਿਓ ਹੈਰੀ ਨਿੱਕਾ, ਬਾਅਦ ਚ ਲਾਈ ਸੀਗੀ ਜਿੱਦਾਂ ਹਨਾ।
ਇਹ ਬਾਅਦ ਚ ਲਾਈ ਆ ਇਹ। ਹਾਂ,
ਆਹ ਦੇ ਹੈਰੀ ਦੇ ਨਿੱਕੇ ਹੁੰਦੇ ਦੀਆਂ ਫੋਟੋਆਂ ਵਿੱਚ।
ਆਹ ਤੇ ਪ੍ਰੀਤ ਹਰਪਾਲ ਆਇਆ ਸੀ ਉਦੋਂ ਸਾਡੇ ਵਿਆਹ ਦੇ ਵਿੱਚ, ਪ੍ਰੀਤ ਹਰਪਾਲ।
ਹੂੰ ਹੁਣ ਵੀ ਆਪਾਂ ਨੂੰ ਮਿਲਣ ਆਇਆ ਸੀ, ਪਰ ਆਪਣਾ ਫੋਨ ਮਿਲਣ ਆਇਆ ਸੀ ਨਾ।
ਹੁਣ ਵੀ ਮੈਂ ਆਇਆ ਸੀ ਕਿਉਂਕਿ ਗੁਰਮੀਤ ਭਾਜੀ ਨਾਲ ਬਹੁਤ ਤੇਜ਼ ਸੀ ਸਿੰਗਰਾਂ ਦਾ, ਕਿਉਂਕਿ ਗੁਰਮੀਤ ਭਾਜੀ ਆਪ ਵੀ ਜਿੱਦਾਂ ਗਾਉਂਦੇ ਹੁੰਦੇ ਸੀਗੇ ਤੇ ਬਹੁਤ ਜ਼ਿਆਦਾ ਤੇਜ਼ ਸੀਗਾ। ਆ ਮੰਮੀ ਦੀ ਪਹਿਲਾਂ ਦੀ ਫੋਟੋ ਦੇਖੋ, ਨਾਲ ਹੈਰੀ ਚੱਕਿਆ ਆ।
ਮੰਮੀ ਦੀ ਪਹਿਲਾਂ ਦੀ ਫੋਟੋ
ਇਹ ਵਿੱਚ ਉਦਾਂ ਵਿੱਚ ਬਾਅਦ ਚ ਲਾਈਆਂ ਆ।
ਆ, ਉਹਦਾ ਐਲਬਮ ਇਦਾਂ ਦੀਆਂ ਹੁੰਦੀਆਂ।
ਹੂੰ ਤੇ ਚਲੋ ਪੁਰਾਣੀਆਂ ਯਾਦਾਂ ਹੁੰਦੀਆਂ ਕਈ ਵੇਲੇ, ਤੁਹਾਨੂੰ ਪਤਾ ਹੀ ਆ।
ਨਹੀਂ ਤੁਸੀਂ ਖੋ ਆ ਤੁਸੀਂ ਨਹੀਂ ਤੁਸੀਂ ਖੁਸ਼ ਨਹੀਂ ਵਿਆਹ ਕਰਾ ਕੇ?
ਵਿਆਹ ਕਰਾ ਕੇ ਖੁਸ਼ ਹਾਂ ਇਸ ਟਾਈਮ ਤੇ, ਜਦੋਂ ਮੇਰੀ ਐਲਬਮ ਪਾਉਣ ਦੀ ਮੈਂ ਪੂਰਾ ਖੁਸ਼ ਸੀ, ਮੈਂ ਉੜਦਾ ਫਿਰਦਾ ਸੀਗਾ।
ਐਲਬਮ ਹੂੰ ਮੋਇਰ ਤਾੜ ਰੋਣ ਡੈ ਈ।
ਆ ਵਿਆਹ ਨਹੀਂ, ਉਹ ਤਾਂ ਮੈਂ ਉਦਾਂ ਕਰਦਾ ਵੀ ਮਤਲਬ ਆਹ ਸਿਸਟਮ ਹੋ ਜਾਂਦਾ ਵੀ ਮਤਲਬ ਵਿਆਹ ਦਾ ਚਾਅ ਦੇਖੋ ਕਿੰਨਾ ਹੁੰਦਾ ਤੇ ਜੋੜੀ ਬਣੀ ਰਵੇ ਤਾਂ ਮੈਂ ਕਹਿੰਦਾ ਘਰ 'ਚ ਇਤਫਾਕ ਰਵੇ ਤਾਂ ਉਹਦੇ ਨਾਲ ਦੀ ਰੀਸ ਹੀ ਨੀਗੀ ਤੇ ਵਿਆਹ ਸਵਰਗ ਆ।
ਹੂੰ ਹਾਂ,
ਤੇ ਅੱਜ ਕੱਲ ਬਹੁਤ ਵਿਆਹ ਘੱਟ ਕਿਉਂ ਨਿਭਦੇ ਆ, ਲਵ ਮੈਰਿਜਾਂ ਕਿਉਂ ਘੱਟ ਨਿਭਦੀਆਂ? ਕਿਉਂਕਿ ਸਹਿਣਸ਼ੀਲਤਾ ਹੈ ਨਹੀਂ। ਮੈਂ ਸਿੱਧੀ ਗੱਲ ਦੱਸਾਂ, ਸਹਿਣਸ਼ੀਲਤਾ ਹੋਣੀ ਚਾਹੀਦੀ ਆ।
ਆਪਣੇ ਦੋਨਾਂ 'ਚ ਬਹੁਤ ਸਹਿਣਸ਼ੀਲਤਾ।
ਕਦੀ ਗਾਲਾਂ ਕੱਢ ਲਈਆਂ, ਕਦੀ ਸੁਣ ਲਈਆਂ, ਇਦਾਂ ਦਾ ਸੈੱਟ ਹੋਣਾ ਚਾਹੀਦਾ। ਇਹ ਨਹੀਂ ਵੀ ਮੈਂ ਕਹਾਂ ਮੈਂ ਕੱਢੀ ਜਾਣੀਆਂ, ਮੈਂ ਕੱਢੀ ਜਾਣੀਆਂ। ਤੇ ਬਹੁਤ ਘੱਟ ਨੂੰਹਾਂ ਇਦਾਂ ਦੀਆਂ ਮਿਲਦੀਆਂ ਜਿਹੜੀਆਂ ਮਾਂ ਪਿਓ ਨੂੰ, ਮੁੰਡੇ ਦੇ ਮਾਂ ਪਿਓ ਨੂੰ ਪਿਆਰ ਕਰਨ। ਉਹ ਜਿਹੜੀਆਂ ਹਨਾ ਮਤਲਬ ਮੁੰਡੇ ਦੇ ਮਾਂ ਪਿਓ ਨੂੰ ਆਪਣਾ ਮਾਂ ਪਿਓ ਸਮਝ ਲੈਣ ਤਾਂ ਸਮਝ ਲਓ ਕਮਾਲ ਹੋ ਜਾਂਦੀ, ਤੇ ਮੁੰਡੇ ਦੇ ਮਾਂ ਪਿਓ ਉਹਨੂੰ ਆਪਣੀ ਧੀ ਸਮਝ ਲੈਣ, ਫੇਰ ਮਤਲਬ ਟਾਈਮ ਪਾਸ ਹੁੰਦਾ।
ਇੰਨੀਆਂ ਤਾਰੀਫਾਂ।
ਸਾਡੇ ਵੀ ਇਦਾਂ ਹੀ ਆ ਘਰ ਦੇ ਵਿੱਚ।
ਤੇ ਦਿਓਲ ਸਾਹਿਬ ਜਿੱਦਾਂ ਹੈਂ,
ਇਹ ਮੈਂ ਤੁਹਾਡੇ ਤੋਂ ਕਹਾਇਆ ਤਾਂ ਨਹੀਂ ਨਾ? ਇਹ ਮੈਂ ਤੁਹਾਡੇ ਤੋਂ ਕਹਾਇਆ ਤਾਂ ਨਹੀਂ ਨਾ?
ਨਹੀਂ ਨਹੀਂ ਕਹਾਇਆ ਨੀਗਾ ਐਵੇਂ ਗੱਲ।
ਆਹੋ, ਮੈਂ ਕਿਹਾ ਕਈਆਂ ਨੇ ਕਹਿਣਾ ਵੀ ਖਰੇ ਆਪ ਹੀ ਖਾਈ ਜਾਂਦੀ ਆ।
ਉਹ ਫਿਰ ਮੈਨੂੰ ਕਹਿਣਾ ਪੈਂਦਾ ਲਾਗੇ ਆ ਨਾ ਮੇਰੇ ਚੱਕਰ ਤਾਂ ਆ।
ਅੱਛਾ, ਇਹ ਮਤਲਬ, ਚੱਲ ਠੀਕ ਆ।
ਹੁਣ ਮੈਂ ਮੂੰਹ ਤੇ ਕੀ ਤੇਰੀਆਂ ਗੱਲਾਂ ਕਰਾਂ, ਮਤਲਬ ਯਾਰ ਸਹੀ ਆ, ਟਾਈਮ ਪਾਸ ਵਧੀਆ, ਮਤਲਬ ਬਹੁਤ ਵਧੀਆ ਸਾਡਾ ਮਤਲਬ ਘਰ ਦਾ ਚੱਲਦਾ ਸਿਸਟਮ।
ਨਹੀਂ, ਮੈਨੂੰ ਵੀ ਫੈਮਿਲੀ ਬਹੁਤ ਵਧੀਆ ਮਿਲੀ ਆ, ਮੰਮੀ ਡੈਡੀ ਹੁਣ ਵੀ ਬਹੁਤ ਵਧੀਆ।
ਹੂੰ
ਦੇਖੋ ਜੀ, ਜੇ ਆਪਾਂ ਆਪ ਵਧੀਆ ਤਾਂ ਦੂਸਰੇ ਵੀ ਵਧੀਆ। ਬਾਕੀ ਨਿਭਣ ਦੀ ਗੱਲ ਹੁੰਦੀ ਆ, ਕਈ ਗੱਲਾਂ ਇਦਾਂ ਦੀਆਂ ਹੁੰਦੀਆਂ ਨਹੀਂ ਸਮਝ ਚ ਆਉਂਦੀਆਂ ਤੇ ਨਾ ਆਉਣ ਉੱਤੋਂ ਦੀ ਕੱਢ ਦਈਦੀਆਂ ਹੁੰਦੀਆਂ।
ਗੱਲ ਇੱਕ ਮੈਂ ਤੁਹਾਨੂੰ ਇੱਕੋ ਹੀ ਗੱਲ ਮੋਟੀ ਜੀ ਨਵੀਆਂ ਨੂੰਹਾਂ ਨੂੰ ਦੱਸਣਾ ਚਾਹੁੰਦਾ, ਜਿਹੜੀਆਂ ਪੁਰਾਣੀਆਂ ਬੁੜੀਆਂ ਉਹਨਾਂ ਦੇ ਕੰਮ ਕੀਤੇ ਹੁੰਦੇ ਜ਼ਿਆਦੇ, ਤੇ ਉਹਨਾਂ ਨੇ ਕਰਨਾ ਕੁਛ ਨਹੀਂ ਹੁੰਦਾ, ਦਿਲੋਂ ਸੱਚੀਆਂ ਹੁੰਦੀਆਂ, ਉਹਨਾਂ ਨੇ ਬਸ ਤੁਹਾਨੂੰ ਹੁੰਗੇ ਜਾਂ ਮਾਰੀ ਜਾਣੇ ਨਿੱਕੇ ਨਿੱਕੇ ਕੰਮ ਤੇ, ਹੂੰ ਆਹ ਨਹੀਂ ਸਹੀ ਹੋਇਆ, ਉਹ ਨਹੀਂ, ਆਹ ਪੋਚਾ ਕਿੱਦਾਂ ਲਾਇਆ, ਆਹ ਕਿੱਦਾਂ ਉੱਠੇ ਨਹੀਂ, ਉਹ ਨਹੀਂ, ਜੋ ਨਹੀਂ।
ਹੂੰ ਹੋਣਗੇ। ਆਹੋ,
ਇਹਨਾਂ ਚੀਜ਼ਾਂ ਨੂੰ ਜੇ ਤੁਸੀਂ ਇਗਨੋਰ ਕਰ ਦੋਗੇ, ਕੀ ਕਹਿੰਦੇ ਨੇ, ਇਗਨੋਰ ਕਰ ਦੂੰਗੇ, ਤੇ ਤੁਹਾਡਾ ਟੱਬਰ ਮਤਲਬ ਪੂਰਾ ਸੈੱਟ ਰਹੂਗਾ ਤੇ ਤੁਸੀਂ ਘਰ 'ਚ ਸ਼ਾਂਤੀ 'ਚ ਰਹੋਗੇ।
ਇਗਨੋਰ ਟੈਨਸ਼ਨ ਲੈਣੀ। ਸਹੀ ਗੱਲ ਆ।
ਤੇ ਮੁੰਡੇ ਨੂੰ ਮੇਰੀ ਇਹ ਬੇਨਤੀ ਆ ਵੀ ਜੇ ਮਾਂ ਪਿਓ ਆ ਥੱਲੇ ਬੈਠਾ, ਮਾਂ ਪਿਓ ਕਰਦਾ ਮੈਂ ਉੱਪਰ ਜਾ ਕੇ ਉਹਨਾਂ ਗੱਲ ਇਦਾਂ ਬੋਲੀ, ਤੇ ਜੇ ਉੱਪਰ ਆਇਆ ਤਾਂ ਉਹਨੂੰ ਕਵੇ ਕੋਈ ਨਹੀਂ, ਉਹ ਤਾਂ ਸਿਆਣੇ ਹੋਏ ਆ, ਹੁਣ ਕਿਹੜੀਆਂ ਗੱਲਾਂ ਕਰਦਾ ਮੈਂ ਉਹਨਾਂ ਗੱਲ, ਇਦਾਂ ਟਾਈਮ ਪਾਸ ਹੁੰਦੇ ਵੀਰੋ।
ਤੇ ਸਭ ਹੂੰ ਪਤਾ ਕੀ ਗੱਲ ਆ, ਸਭ ਤੋਂ ਵੱਡੀ ਗੱਲ ਕਿਹੜੀ ਆ, ਸੱਸ ਸਹੁਰੇ ਦੇ ਨਾਲ ਵੀ ਇੱਕ ਵਾਈਫ ਦੀ ਤਾਂ ਬਣਦੀ ਆ ਜੇ ਤੁਹਾਡਾ ਹਸਬੈਂਡ ਤੁਹਾਡੇ ਸਪੋਰਟ 'ਚ ਆ।
ਹਾਂ ਗੱਲ ਇਹ ਸਹੀ।
ਇਹ ਸੌ ਨਾਲ ਦੀ ਇੱਕੋ ਹੀ ਗੱਲ ਆ ਜਿਹੜੀ।
ਤੇ ਘਰ ਵਾਲੀ ਵੀ ਸੱਸ ਸਹੁਰੇ ਦਾ ਤਾਂ ਹੀ ਤੇ ਕਰੂਗਾ ਜੇ ਹਸਬੈਂਡ ਦੀ ਜੁੱਤੀ ਕਾਇਮ ਆ।
ਹਾਏ,
ਜੁੱਤੀ ਨਹੀਂ ਮਤਲਬ ਥੋੜਾ ਜਿਹਾ ਮਤਲਬ ਕਹਿਣ ਵਾਲਾ, ਜੇ ਘੁੱਗੂ ਜਿਹਾ ਬੱਟਾ ਹੋਇਆ ਫੇਰ ਨਹੀਂ ਤੁਹਾਡੇ ਮਾਂ ਪਿਓ ਦੀ ਸੇਵਾ ਹੋਣੀ, ਤੁਹਾਨੂੰ ਮੈਂ ਇਹ ਦੱਸਤੀ।
ਜੁੱਤੀ ਜੁੱਤੀ ਨਹੀਂ, ਜੁੱਤੀਆਂ ਜੁੱਤੀ।
ਥੋੜਾ ਜਿਹਾ ਜੁੱਤੀ ਨਹੀਂ, ਮਤਲਬ ਕਈ ਵੇਲੇ ਹੁੰਦੇ ਕਈ ਝੁੱਡੂ ਜਿਹੇ ਐਵੇਂ ਆਪਣੇ ਮਾਂ ਪਿਓ ਦੀ ਸੇਵਾ ਨਹੀਂ ਕਰਨੀ।
ਅੱਛਾ, ਤੁਹਾਡਾ ਕੀ ਮਤਲਬ ਜੁੱਤੀ ਕਿਹਾ ਵਾ? ਹਾਂ, ਇਹ ਗੱਲ ਹੈਗੀ, ਕਈ ਹੁੰਦਾ ਹਨਾ, ਮੇਰੇ ਮੰਮੀ ਡੈਡੀ ਮੇਰੇ ਮੰਮੀ ਡੈਡੀ ਆ, ਤੇਰੇ ਨਹੀਂ, ਬਸ ਤੇਰੇ ਨਹੀਂ।
ਹੁਣ ਜਿੱਦਾਂ ਮੇਰਾ ਮੇਰੀ ਗੱਲ ਸੁਣੋ, ਇਹਨੂੰ ਇੱਕ ਗੱਲ ਇਹ ਇੱਕ ਤੈਨੂੰ ਮੈਂ ਦੱਸਾਂ, ਜੇ ਮੇਰੇ ਮਾਂ ਪਿਓ ਦਾ ਇਹ ਪਿਆਰ ਕਰਦੀ ਆ ਤੇ ਮੈਂ ਤਾਂਹੀਓ ਬਰਮਾਲੀਪੁਰ ਦੂਏ ਤੀਏ ਦਿਨ ਮੇਰਾ ਵੀ ਉਹਨਾਂ ਨਾਲ ਤੇ ਆ।
ਹਾਂ, ਅਸੀਂ ਤਾਈਓ ਜਾਈਦਾ
ਜਿੱਦਣ ਇਹ ਨਹੀਂ ਕਰ ਦੂਗੀ ਤਾਂ ਆਪਾਂ ਵੀ ਉੱਥੇ ਜਾਣੋਂ ਹਟ ਜਾਣਾ, ਪਰ ਇਦਾਂ ਦੀ ਨੌਬਤ ਹੀ ਨਾ ਆਵੇ, ਹੱਥ ਨੂੰ ਹੱਥ ਹੀ ਆ।
ਤੇ ਆਹੋ, ਹੱਥ ਨੂੰ ਹੱਥ।
ਇਸ ਲਈ ਮੈਂ ਕਹਿੰਦਾ ਵਧੀਆ ਚੱਲਦਾ ਆ ਸਾਰਾ ਸਿਸਟਮ, ਰਲ ਮਿਲ ਕੇ ਰਹੀਦਾ। ਤੇ ਅੱਜ ਦੋ ਤਿੰਨ ਕੰਮ ਆ, ਇੱਕ ਆਪਾਂ ਜਾਣਾ ਆ ਹੈਰੀ ਦਾ ਸਰਟੀਫਿਕੇਟ ਲੈਣ, ਕਿਉਂਕਿ ਉਹਦੀ ਐਡਮਿ
ਹੈਰੀ ਦੇ ਸਕੂਲ, ਅਸੀਂ ਉਹਨੂੰ ਸਕੂਲ ਤੋਂ, ਜਿਹੜਾ ਇੱਕ ਸਕੂਲ ਹੈ ਜਿੱਥੇ ਪਹਿਲਾਂ ਪੜ੍ਹਦਾ ਸੀ ਦਸਵੀਂ ਚ, ਉੱਥੋਂ ਅਸੀਂ ਹਟਾ ਕੇ ਤੇ ਅਸੀਂ ਹੁਣ ਸਰਕਾਰੀ ਸਕੂਲ ਚ ਲਾਇਆ ਆ, ਕਿਉਂਕਿ ਉੱਥੇ ਸਾਨੂੰ ਆਪਣੇ ਹੈ ਨਾ ਟੀਚਰਸ ਦਾ ਥੋੜਾ ਜਿਹਾ ਸੀਗਾ ਵੀ ਜਿਹੜਾ ਇਹਨੇ ਮੈਡੀਕਲ ਰੱਖਣਾ ਸੀ ਉਹਦੇ ਟੀਚਰਸ ਨਹੀਂ ਸੀ ਅਵੇਲੇਬਲ, ਨੋਰਮਲ ਟੀਚਰਾਂ ਤੋਂ ਹੀ ਉਹ ਜਿੱਦਾਂ ਪੜ੍ਹਾਉਂਦੇ ਸੀਗੇ, ਤਾਂ ਕਰਕੇ ਫਿਰ ਥੋੜਾ ਜਿਹਾ ਬੱਚੇ ਦਾ ਫਿਊਚਰ ਵੀ ਦੇਖਣਾ ਪੈਂਦਾ ਹੈ ਨਾ।
ਹੁਣ ਮੈਡੀਕਲ ਜੀ ਸਾਡੇ ਕਹਿਣ ਤੇ ਇਹਨੇ ਰੱਖ ਲਿਆ, ਥੋੜਾ ਥੋੜਾ ਕਰਦਾ ਆ। ਮੈਂ ਜੋ ਮੈਂ ਕਿਹਾ ਕੋਈ ਚੱਕਰ ਨਹੀਂ, ਤੂੰ ਮੈਡੀਕਲ ਹੀ ਕਰਨੀ ਆ, ਸਾਰਾ ਕੰਪਲੀਟ ਕਰ ਲਿਆ।
ਪਰ ਛੁੱਟੀਆਂ ਦਾ ਕੰਮ ਇਹਨੇ ਸਾਰਾ ਕੰਪਲੀਟ ਕੀਤਾ, ਨਾਲ ਥੋੜਾ ਜਿਹਾ ਮੈਂ ਕਰਾਇਆ।
ਨਿਆਣੇ ਵੀ ਅੱਜ ਮੈਂ ਤੁਹਾਨੂੰ ਅੱਜ ਕੱਲ੍ਹ ਦੇ ਦੇਖਿਆ ਦਬਕ ਕੇ ਨਹੀਂ, ਪਿਆਰ ਕੇ ਪਿਆਰ ਨਾਲ ਹੀ ਕੰਮ ਆਉਂਦੇ ਆ।
ਪਿਆਰ ਨਾਲ ਹੀ ਚੱਲਦੇ ਆ,
ਜੇ ਦਬਕੀ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਇੱਥੇ ਕਿਹੜੇ ਸੱਤ ਅੱਠ, ਭਾਵੇਂ ਸੱਤ ਅੱਠ ਵੀ ਹੁਣ ਮਾਂ ਪਿਓ ਲਈ ਨਿਆਣਾ ਨਿਆਣਾ ਹੀ ਹੁੰਦਾ।
ਪਰ ਥੋੜਾ ਜਿਹਾ ਪਿਆਰ
ਪਹਿਲਾਂ ਆਪਾਂ ਜਾਣਾ ਸਰਟੀਫਿਕੇਟ ਦਸਵੀਂ ਦਾ ਲੈਣ, ਫੇਰ ਆਪਾਂ ਜਿਹੜੇ ਵੀਰ ਦੀ ਸੇਵਾ ਆਪਾਂ, ਮੈਂ ਤਹਿ ਦਿਲ ਤੋਂ ਧੰਨਵਾਦ ਆ ਜਿਹਨੇ ਵੀਰਾਂ ਨੇ ਇੰਨੀ ਮਤਲਬ ਵਧੀਆ ਸਪੋਰਟ ਕੀਤੀ ਆ ਵੀਰ ਦਾ, ਵਧੀਆ ਸਰ ਜਾਣਾ ਆ, ਬਹੁਤ ਵਧੀਆ ਆ।
ਲਈ ਆ। ਬਹੁਤ ਵਧੀਆ।
ਕਿਉਂਕਿ ਕਹਿੰਦੇ ਹੁੰਦੇ ਅੱਜ ਕੱਲ੍ਹ ਕੋਈ ਪੰਜ ਰੁਪਈਆ ਨਹੀਂ ਕੋਈ ਮੰਗੇ ਦਿੰਦਾ, ਪੰਜ ਵੀਹ ਰੁਪਈਆ।
ਕਈਆਂ ਦੇ ਗੁਪਤਦਾਨ ਵੀ ਆ।
ਹੁਣ ਲਾ ਲਓ ਆਪਣੇ ਲਈ ਭਾਵੇਂ ਪੰਜ ਸੌ ਰੁਪਈਆ ਕੋਈ ਚੀਜ਼ ਨਹੀਂ, ਪਾਪਾ ਕਿਸੇ ਉੱਦਾਂ ਦੇ ਬੰਦੇ ਨੂੰ ਦਈ ਉਹਦੇ ਲਈ ਲੱਖਾਂ ਹੁੰਦੇ ਆ। ਇਸ ਲਈ ਜ਼ਰੂਰਤਮੰਦ ਨੂੰ ਕਹਿੰਦੇ ਹੁੰਦੇ ਆ ਮਤਲਬ ਥੋੜ੍ਹੇ ਪੈਸੇ ਵੀ ਜਦੋਂ ਜ਼ਰੂਰਤ ਪੂਰੀ ਹੋ ਜਾਂਦੀ ਬਹੁਤ ਹੌਸਲਾ ਹੌਸਲਾ ਹੋ ਜਾਂਦਾ। ਮੇਰੇ ਕਹਿਣ 'ਤੇ ਜਿਹੜੇ ਭੈਣਾਂ ਭਰਾਵਾਂ ਨੇ ਪੈਸੇ ਪਾਏ ਆ, ਪੂਰਾ ਧੰਨਵਾਦ ਆ ਉਹਨਾਂ ਦਾ ਵੀ। ਬਾਇਓ ਡਾਟਾ ਆਪਾਂ ਇਸੇ ਬਲੌਗ 'ਚ ਦਿੰਨੇ ਆ। ਤੇ ਪਹਿਲਾਂ ਚੱਲਦੇ ਆ ਹੈਰੀ ਦੇ ਸਕੂਲੇ, ਫਿਰ ਵੀਰ ਨੂੰ ਉੱਥੇ ਹਸਪਤਾਲ ਮਿਲ ਕੇ ਕਿਹਨੇ ਕਿੰਨੇ ਪਾਏ ਦੱਸ ਕੇ ਉਹਦੇ ਹੱਥ ਪੈਸੇ ਫੜਾ ਕੇ ਤੇ ਫੇਰ ਆਉਨੇ ਆ।
ਸਾਰਿਆਂ ਦੇ ਨਾਮ।
ਚੱਲੀਏ ਜੀ?
ਹਾਂਜੀ, ਚਲੋ ਚਲੋ। ਹੈਰੀ ਅੱਜ ਆ ਗਿਆ ਸੀ ਸਕੂਲ ਤੋਂ ਟਾਈਮ ਨਾਲ, ਜਦੋਂ ਛੁੱਟੀ ਹੋ ਜਾਂਦੀ ਆ, ਤੇ ਸਾਡਾ ਮੋਟਰਸਾਈਕਲ ਸਰਵਿਸ ਸਟੇਸ਼ਨ ਤੇ ਖੜਾ ਸੀ, ਸਟਾਰਟ ਨਹੀਂ ਸੀ ਹੁੰਦਾ ਸਵੇਰੇ। ਤੇ ਹੁਣ ਅਸੀਂ ਗੱਡੀ ਦੇ ਵਿੱਚ ਆਏ ਆ। ਗੱਡੀ ਦੇ ਵਿੱਚ ਆ ਕੇ ਤਾਂ ਹੁਣ ਹੈਰੀ ਸਕੂਲ ਆਪਣੇ ਘਰ ਨੂੰ ਲੈ ਜਾਣਾ ਹੈ ਮੋਟਰਸਾਈਕਲ ਹੈਰੀ ਨੇ। ਆਹ ਦੇ ਹੁਣ ਪੈਸੇ ਲੈਣਾ ਪੈਸੇ।
ਲੈ ਵੀ ਹੈਰੀ ਦੇ ਸਕੂਲ ਆ ਗਏ ਆ,
ਹੈਰੀ ਦੇ ਸਕੂਲੇ ਪਹੁੰਚ ਗਏ ਆ। ਆ ਹੈਰੀ ਦਾ ਪੁਰਾਣਾ ਸਕੂਲ।
ਸ਼ਾਂਤੀ ਦਾ ਰਸ, ਬਹੁਤ ਵਧੀਆ ਸਕੂਲ ਆ। ਤੇ ਦਸਵੀਂ ਤਾਈਂ ਪੜ੍ਹਾਈ ਵੀ ਉੱਦਾਂ ਵੀ ਵਧੀਆ ਆ, ਰਹਿਣ ਸਹਿਣ ਸਾਰਾ ਕੁਛ, ਪਰ ਥੋੜ੍ਹਾ ਜਿਹਾ ਇੱਦਾਂ ਸਰਟੀਫਿਕੇਟ ਲੈਣ ਆਏ ਆ ਹੈਰੀ ਦਾ ਦਸਵੀਂ ਦਾ।
ਹੁਣ ਆਏ ਕੀ ਕਰਨ ਆਪਾਂ ਪਤਾ? ਦਸਵੀਂ ਦਾ ਹਨਾ। ਹੂੰ
ਫੋਨ ਵੀ ਵਿੱਚ ਹੀ ਯਾਰ ਛੱਡਿਆ ਜਾਂਦਾ ਗੱਡੀ ਦੇ,
ਤੇ ਫੋਨ ਤੁਸੀਂ ਲੈ ਕੇ ਆਉਂਦੇ।
ਇਹਦਾ ਮੈਂ ਵੀ ਝੁੱਡੂ ਹੀ ਆ, ਵਿੱਚ ਹੀ ਰਹਿ ਗਈ ਤਾਂ।
ਹਾਂ,
ਉਹ
ਕੋਈ ਨਹੀਂ, ਗੱਡੀ 'ਚ ਹੀ ਆ, ਸੈੱਟ ਤਾਂ ਨਹੀਂ ਆਏ। ਚਲੋ ਹੁਣ ਮੈਂ
ਕੋਈ ਫੋਨ ਹੀ ਆ ਜਾਂਦਾ ਦੁਕਾਨੋਂ ਤੇ।
ਸਤਿ ਸ਼੍ਰੀ ਅਕਾਲ। ਹੈਰੀ ਦੇ ਸਕੂਲੋਂ ਹੁਣ ਅਸੀਂ ਸਿੱਧੇ ਆ ਗਏ ਆ ਬਾਬਾ ਕਾਹਨ ਦਾਸ ਹਸਪੀਟਲ।
ਸਰਟੀਫਿਕੇਟ ਤਾਂ ਜੇ ਮਿਲਿਆ ਨੀਗਾ ਹੈਰੀ ਦਾ, ਉਹ ਕਹਿੰਦੇ ਦੋ ਚਾਰ ਦਿਨ ਲੱਗਣੇ ਆ।
ਆਹੋ।
ਤੇ ਹੁਣ ਆਪਾਂ ਹਸਪੀਟਲ ਉਸ ਵੀਰ ਨਾਲ ਮਿਲਾਈਏ। ਇਹਦਾ ਤੁਹਾਨੂੰ ਪਿਛਲੀ ਵਾਰੀ ਵੀਡੀਓ ਪਾਇਆ ਸੀ ਵੀ ਛੇਵੀਂ ਵਾਰੀ ਲੱਤ ਟੁੱਟ ਗਈ ਆ, ਤੇ ਆਪਾਂ ਉਹਦੀ ਹੈਲਪ ਕਰਨ ਲਈ ਕੀਤੀ ਸੀ ਵੀਡੀਓ ਪਾਈ। ਆ ਜਾਓ ਮਿਲਦੇ ਹਾਂ।
ਹੱਡੀਆਂ ਵਾਲਾ ਹੁਣ ਦੁਬਾਰਾ ਫੇਰ ਆਪਰੇਟ ਕਰਕੇ ਫੇਰ ਹੋਈ ਆ। ਇੰਦਾ ਹੋਈ ਆ। ਕਹਿੰਦੇ ਹੁੰਦੇ ਮਾੜੀ ਕਿਸਮਤ ਆ, ਕੀ ਬੰਦਾ ਕਰੇ।
ਹਾਂਜੀ ਹਾਂਜੀ।
ਹੋਰ ਬਹਿ ਜਾਓ, ਚਾਹ ਮੰਗਾਈਏ।
ਬਾਬਾ ਜਿਵੇਂ ਕਿ ਆਪਾਂ ਤੁਹਾਨੂੰ ਪਤਾ ਹੀ ਆ ਵੀ ਪਹਿਲਾਂ ਇੱਕ ਵੀਡੀਓ ਪਾਈ ਸੀ ਕੁਝ ਦਿਨ ਪਹਿਲਾਂ, ਸਾਡਾ ਭਰਾ ਸੀਗਾ ਦਾਖਲ ਤੇ ਇਹਦੀ ਮਦਦ ਲਈ ਵੀਡੀਓ ਪਾਈ ਸੀ। ਉਹ ਵੀਰ ਤੇ ਚੱਲ ਕਹਿੰਦਾ ਸੀ ਵੀ ਨਹੀਂ ਵੀਡੀਓ ਪਾਉਣੀ। ਚਲੋ ਹਾਲਾਤ ਦੇਖ ਕੇ ਘਰ ਦੇ ਮਾਤਾ ਦੇ ਜਾਂ ਘਰ ਦੇ ਕਈ ਹਾਲਾਤ ਇਦਾਂ ਦੇ ਹੁੰਦੇ ਆ ਵੀ ਮੈਨੂੰ ਆਪ ਨੂੰ ਲੱਗਾ ਮੇਰਾ ਫਰੈਂਡ ਸੀ ਵੀਡੀਓ ਪਾਉਣੀ ਪੈਣੀ ਆ। ਇਸ ਲਈ ਤੁਹਾਨੂੰ ਪਤਾ ਹੀ ਆ, ਪਹਿਲਾਂ ਤਾਂ ਮੈਂ ਉਹਨਾਂ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਵੀਡੀਓ ਦੇਖ ਕੇ ਵੀ ਸਾਡੀ ਮਦਦ ਕੀਤੀ ਆ, ਜਿਨ੍ਹਾਂ ਨੇ ਮੇਰੇ 'ਤੇ ਯਕੀਨ ਕੀਤਾ ਵੀ ਮੈਨੂੰ ਪੈਸੇ ਪਾਏ ਆ ਵੀ ਜਿਹੜੇ ਆ ਨਾ, ਉਹ ਵੀਰਾਂ ਦੇ ਮੈਂ ਹੁਣ ਨਾਂ ਲੈਣ ਲੱਗਾ। ਪਹਿਲਾਂ ਤਾਂ ਵੀਰ ਹੈਗਾ ਜਰਾਮਪੁਰ ਕਾਲਾ ਸਿੰਘਿਆ ਤੋਂ ਅਮਨ ਸੰਘਾ, ਇੰਗਲੈਂਡ ਗਿਆ ਵੀਰ, ਬਹੁਤ ਵਧੀਆ ਸੁਭਾਅ ਆ ਬੰਦੇ ਦਾ, ਮਤਲਬ ਮੁੰਡੇ ਦਾ, ਸਾਨੂੰ ਪਹਿਲਾਂ ਵੀ ਮੈਨੂੰ ਜਾਣਦਾ ਸੀਗਾ। ਤੇ ਗਿਆਰਾਂ ਹਜ਼ਾਰ ਰੁਪਈਆ ਇਸ ਵੀਰ ਨੇ ਪਾਇਆ। ਤਾਰਾ ਸਿੰਘ ਸੋਨੜ, ਤਾਰਾ ਸਿੰਘ ਸੋਨੜ ਪੰਜ ਹਜ਼ਾਰ ਰੁਪਈਆ ਉਹਨਾਂ ਨੇ ਪਾਇਆ ਜੀ।
ਗੁਰਪ੍ਰੀਤ ਕੌਰ ਜਲੰਧਰ ਤੋਂ ਆ, ਅਜੀਤ ਨਗਰ। ਗੁਰਪ੍ਰੀਤ ਜਲੰਧਰ ਤੋਂ ਆ, ਅਜੀਤ ਨਗਰ, ਸੱਤ ਹਜ਼ਾਰ ਰੁਪਈਆ ਇਹਨਾਂ ਨੇ ਪਾਇਆ। ਜੱਸਾ ਧੂੰਦੀਆਂ ਦਾ, ਕਾਲਾ ਸਿੰਘ ਦਾ ਸਾਡਾ ਫਰੈਂਡ ਆ, ਅਸੀਂ ਇਕੱਠੇ ਪੜ੍ਹਦੇ ਰਹੇ ਹਾਂ। ਜਦੋਂ ਉਸ ਵੀਰ ਨੂੰ ਪਤਾ ਲੱਗਾ ਤਾਂ ਉਹਨੇ ਵੀ ਹੈਲਪ ਗਿਆਰਾਂ ਹਜ਼ਾਰ ਦੀ ਉਹਨੇ ਹੈਲਪ ਕੀਤੀ ਆ। ਤੇ ਗੁਪਤ ਦਾਨ ਇੱਕ ਆਇਆ ਆ ਤੇ ਉਹ ਹੈਗਾ ਜੀ ਆਪਣਾ ਇਕਾਹਠ ਹਜ਼ਾਰ ਪਚਵੰਜਾ ਰੁਪਈਏ ਦਾ ਗੁਪਤ ਦਾਨ, ਇਕਾਹਠ ਸੌ ਸੱਚ, ਇਕਾਹਠ ਸੌ, ਸੌਰੀ, ਇਕਾਹਠ ਸੌ ਪਚਵੰਜਾ ਰੁਪਈਏ ਦਾ ਉਹ ਗੁਪਤ ਦਾਨ ਆਇਆ ਆ।
ਇਕਾਹਠ ਹਜ਼ਾਰ।
ਤੇ ਇੱਕ ਹਰਵੀ ਹਰਵੀਰ ਸਿੰਘ ਤੇ ਉਹਨਾਂ ਦੀ ਵਾਈਫ ਅਮਨ ਕੌਰ ਯੂਕੇ ਤੋਂ ਛਪੰਜਾ ਸੌ ਰੁਪਈਆ ਉਹਨਾਂ ਦਾ ਆਇਆ ਆ ਜੀ। ਇੱਕ ਗੁਪਤ ਦਾਨ ਆਇਆ, ਉਹਦਾ ਗੁਪਤ ਦਾਨ ਹੀ ਉਹਨਾਂ ਨੇ ਕਿਹਾ ਸੀ, ਪਰ ਜਦੋਂ ਉਹਨਾਂ ਨੇ ਰਸੀਦ ਭੇਜੀ ਉਹ ਤੋਂ ਸਾਨੂੰ ਉੱਤੇ ਨਾਂ ਲਿਖਿਆ ਮਿਲਿਆ ਵੀ ਜਸਵੀਰ ਕੌਰ ਲੱਲੀ, ਉਹਨਾਂ ਨੇ ਦਸ ਹਜ਼ਾਰ ਰੁਪਈਆ ਪਾਏ।
ਲਾਲੀ, ਲਾਲੀ।
ਲਾਲੀ, ਜਸਵੀਰ ਕੌਰ ਲਾਲੀ, ਹਨਾ, ਉਹਨਾਂ ਨੇ ਦਸ ਹਜ਼ਾਰ ਰੁਪਈਆ ਪਾਇਆ। ਇੱਕ ਅਮਨਦੀਪ ਸਿੰਘ ਸੁੰਨੜਾਂ ਵਾਲਾ, ਸੰਦੀਪ ਸਿੰਘ, ਸੰਦੀਪ ਸੁੰਨੜਾਂ ਵਾਲਾ ਸਾਡਾ ਸੀਪਾ ਵੀਰ, ਤੇ ਉਹਨੇ ਅੱਠ ਹਜ਼ਾਰ ਰੁਪਈਆ ਪਾਇਆ। ਉਹ ਵੀ ਵੀਰਾਂ ਬਹੁਤ ਵੀਰ ਸਾਡਾ ਜਿਹੜਾ ਜਦੋਂ ਲੋੜਵੰਦ ਹੋਵੇ ਉਹਨਾਂ ਦੀ ਬਹੁਤ ਮ- ਮਦਦ ਕਰਦਾ, ਸੰਦੀਪ ਸਿੰਘ ਸੁੰਨੜਾ ਤੋਂ। ਤੇ ਇਹ ਟੋਟਲ ਮਿਲਾ ਕੇ ਜੀ ਤਰੇਹਠ ਹਜ਼ਾਰ ਰੁਪਈਆ ਹੋਇਆ ਤੇ ਸੱਤ ਸੌ ਪਚਵੰਜਾ ਰੁਪਈਏ ਜਿਹੜੇ ਆਪਾਂ ਹੁਣ ਮਾਤਾ ਹੋਣੀਆਂ ਨੂੰ ਦੇ ਦੇਣੇ ਆ। ਤੇ ਜੋਰੇ ਜਿਹੜੇ ਵੀਰਾਂ ਨੇ ਮਦਦ ਕੀਤੀ ਆ, ਤੂੰ ਉਹਨਾਂ ਬਾਰੇ ਕੀ ਕਹਿਣਾ ਚਾਹੁੰਦਾ ਕੁਛ?
ਹਾਂਜੀ, ਮੈਂ ਇਹੀ ਕਹਿਣਾ ਚਾਹੁੰਦਾ ਜੀ, ਬਾਬਾ ਨਾਨਕ ਉਹਨਾਂ ਦੇ ਕੰਮਕਾਰ ਵਿੱਚ ਤਰੱਕੀਆਂ ਬਖਸ਼ੇ, ਦਿਨ ਰਾਤ ਚੌਗਣੀ ਤਰੱਕੀ ਬਖਸ਼ੇ, ਘਰ ਪਰਿਵਾਰ ਦੇ ਵਿੱਚ ਤੰਦਰੁਸਤੀਆਂ ਬਖਸ਼ੇ, ਤਾਂ ਕਿ ਉਹ ਵੱਧ ਤੋਂ ਵੱਧ ਫੇਰ ਮੇਰੇ ਵਰਗੇ ਗਰੀਬ ਬੰਦਿਆਂ ਦੀ, ਜਿਹੜੇ ਬਿਮਾਰ ਆ ਤੇ ਜਿਨ੍ਹਾਂ ਦੇ ਕੰਮਕਾਰ ਨਹੀਂ ਚੱਲਦੇ, ਉਹਨਾਂ ਦੀ ਹੈਲਪ ਕਰ ਸਕਣ। ਉਹਨਾਂ ਤੇ ਵਾਹਿਗੁਰੂ ਜੀ ਮਿਹਰ ਭਰਿਆ ਹੱਥ ਰੱਖਣ ਤੇ ਉਹਨਾਂ ਨੂੰ ਤਰੱਕੀਆਂ ਬਖਸ਼ਣ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਬਹੁਤ ਬਹੁਤ thank you ਜੀ, ਜਿਨ੍ਹਾਂ ਨੇ ਚੰਗੇ ਸਮੇਂ ਆਣ ਕੇ ਮੇਰੀ ਹੈਲਪ ਕੀਤੀ ਔਰ ਇਹ ਦੁੱਖਾਂ ਦੇ ਵਿੱਚ ਮੇਰੇ ਨਾਲ ਖੜੇ ਹੋਏ ਆ।
ਤੇ ਆਹ ਵੀਰ ਨੂੰ ਆਪਾਂ ਦੇਣੇ ਲੱਗੇ ਪਏ।
ਇਸ ਨਾਲ ਮੈਂ ਸੰਘਾ ਸਾਹਿਬ ਜਿਹੜੀ ਫੈਮਿਲੀ ਆ, ਇਹਨਾਂ ਦਾ ਵੀ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਆ, ਕਿਉਂਕਿ ਇਹ ਦੁੱਖ ਦੇ ਸਮੇਂ ਵਿੱਚ ਆਣ ਕੇ ਮੇਰੇ ਕਹੇ ਤੋਂ ਬਗੈਰ ਹੀ ਮੇਰੇ ਨਾਲ ਖੜੇ ਆ। ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਆ। ਬਾਬਾ ਕਾਹਨ ਦਾਸ, ਬਾਬਾ ਨਾਨਕ ਜੀ ਇਹਨਾਂ ਨੂੰ ਵੀ ਬਹੁਤ ਜ਼ਿਆਦੀਆਂ ਤਰੱਕੀਆਂ ਬਖਸ਼ਣ, ਤੰਦਰੁਸਤੀ ਬਖਸ਼ਣ, ਪਰਿਵਾਰ ਤੇ ਮਿਹਰ ਭਰੇ ਹੱਥ ਬਖਸ਼ਣ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਬੇਨਤੀ ਮੈਂ ਹੋਰ ਕਰਨਾ ਚਾਹੁੰਦਾ, ਜੇ ਕਿਸੇ ਵੀਰ ਨੂੰ ਹੋਰ ਲੱਗੇ, ਰੁਕ ਜਾ ਇੱਕ ਮਿੰਟ, ਕਿਸੇ ਵੀਰ ਨੂੰ ਇਹ ਲੱਗੇ ਵੀ ਸਾਨੂੰ ਮਤਲਬ ਪੈਸੇ ਪਾਏ ਆ ਵੀ ਉਹਦਾ ਨਾਂ ਨਹੀਂ ਲਿਆ ਹੋਇਆ, ਉਹ ਸਾਨੂੰ ਮੈਸੇਜ ਕਰ ਸਕਦਾ, ਕਿਉਂਕਿ ਜਿਹੜੇ ਵੀਰਾਂ ਨੇ ਮੈਨੂੰ ਪੈਸੇ ਪਾਏ ਆ ਉਹ ਸਾਰਿਆਂ ਦੇ ਨਾਮ ਮੈਂ ਬੋਲ ਦਿੱਤੇ ਆ।
ਇੱਕ ਮਿੰਟ।
ਤੇ ਜੇ ਕਿਸੇ ਨੂੰ ਲੱਗਦਾ ਵੀ ਸਾਡਾ ਨਹੀਂ ਨਾਂ ਬੋਲਿਆ, ਉਹ ਇਸ ਵੀਡੀਓ ਦੇ ਥੱਲੇ ਮੈਸੇਜ ਕਰਕੇ ਕਹਿ ਸਕਦਾ ਹੈ, ਜਿਹਨੂੰ ਮੇਰੇ ਤੇ ਡਾਊਟ ਆ ਵੀ ਬਾਈ ਤੈਨੂੰ ਪੈਸੇ ਪਾਏ ਆ, ਤੂੰ ਸਾਡਾ ਨਾਂ ਨਹੀਂ ਬੋਲਿਆ, ਹਨਾ। ਤੇ ਮੈਂ ਫੇਰ ਤੋਂ ਤਹਿ ਦਿਲ ਤੋਂ ਧੰਨਵਾਦ ਕਰਦਾ। ਤੇ ਐਨ ਆਰ I ਵੀਰਾਂ ਨੂੰ ਮੈਂ ਇੱਕ ਮਿੰਟ ਯਾਰ ਰੁਕੋ, ਐਨ ਆਰ I ਵੀਰਾਂ ਨੂੰ ਮੈਂ ਇਹ ਬੇਨਤੀ ਕਰਦਾ ਵੀ ਥੋੜਾ ਥੋੜਾ ਜ਼ਰੂਰ ਦਸਵੰਝ ਕਰਿਆ ਕਰੋ, ਕਿਉਂਕਿ ਆਪਣੇ ਪੰਜਾਬੀ ਵੀਰ ਕਈ ਇਦਾਂ ਦੇ ਵੀ ਹੈਗੇ ਆ ਵੀ ਜਿਹੜੇ ਇਲਾਜ ਤੋਂ ਰਹਿ ਜਾਂਦੇ ਆ।
ਉਹਦੇ
ਤੇ ਮੈਂ ਇੱਕ ਹੋਰ ਗੁਰਦੁਆਰਿਆਂ ਦੀਆਂ ਕਮੇਟੀਆਂ ਨੂੰ ਜਾਂ ਹੋਰ ਵੀ ਜਿਹੜੇ ਸੰਸਥਾ ਚਲਾਉਂਦੇ ਉਹਨਾਂ ਨੂੰ ਚਾਹੁੰਦਾ ਵੀ ਆਪਣਾ ਆਪਣਾ ਪਿੰਡ ਹੀ ਸਾਂਭੀ ਜਾਓ ਯਾਰ, ਆਪਣੇ ਆਪਣੇ ਪਿੰਡ ਦੇ ਹੀ ਲੋਕਾਂ ਦੀ ਸੇਵਾ ਕਰੀ ਜਾਓ, ਬਾਹਰ ਜਾਣ ਦੀ ਕਿਤੇ ਲੋੜ ਨਹੀਂ, ਤੁਹਾਨੂੰ ਇਹ ਬਹੁਤ ਪੁੰਨ ਮਿਲਣਾ। ਤੇ ਮੈਂ ਬਹੁਤ ਤਹਿ ਦਿਲ ਤੋਂ ਧੰਨਵਾਦ ਹਾਂ ਫੇਰ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਆ ਤੇ ਇਸ ਵੀਰ ਦੀ ਮਦਦ ਕੀਤੀ ਆ, ਤੇ ਗਾਂਹ ਵੀ ਸਾਡੇ ਨਾਲ ਇਦਾਂ ਹੀ ਜੁੜੇ ਰਹੀਓ। ਵਾਹਿਗੁਰੂ ਜੀ ਕਾ
ਨਾਲ ਡਾਕਟਰ ਦੀ ਵੀ ਭਾਜੀ,
ਖਾਲਸਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਕਰਦਾ ਜੀ, ਜਿਹੜਾ ਦੁੱਖਾਂ ਦੇ ਵਿੱਚ ਆਣ ਕੇ ਮੇਰੇ ਨਾਲ ਸਹਾਈ ਹੋਇਆ ਤੇ ਮੇਰੀ ਹੈਲਪ ਕੀਤੀ ਆ।
ਉਹ ਡਾਕਟਰ ਹੂੰ ਬਹੁਤ ਜ਼ਿਆਦਾ।
ਅਸੀਂ ਇਹੀ ਰੱਬ ਅੱਗੇ ਅਰਦਾਸ ਕਰਦੇ ਇਹਨਾਂ ਨੂੰ ਤਰੱਕੀਆਂ ਬਖਸ਼ਣ ਤੇ ਮਿਹਰ ਭਰਿਆ ਹੱਥ ਰੱਖਣ। ਸੰਘਾ ਫੈਮਿਲੀ ਤੇ ਵੀ ਜਿਨ੍ਹਾਂ ਵੀਰਾਂ ਨੇ ਮੇਰੀ ਮਦਦ ਕੀਤੀ ਆ ਉਹਨਾਂ ਦੇ ਵੀ।
ਹੋਰ ਵੀ ਮਾਤਾ ਕਹਿੰਦੀ ਆ ਵੀ ਸਾਡੇ ਡਾਕਟਰ ਸਾਹਿਬ ਬਾਬਾ ਕਾਹਨ ਦਾ ਜਿਹੜੇ ਡਾਕਟਰ ਆ ਉਹਨਾਂ ਨੇ ਵੀ ਬਹੁਤ ਹੈਲਪ ਕੀਤੀ
ਵਾਹਿਗੁਰੂ।
ਹਾਂ,
ਆ, ਵੀ ਬਾਹਰੋਂ ਡਾਕਟਰ ਲਿਆਂਦਾ ਵੀ ਸਾਡੀ ਬਹੁਤ ਹੈਲਪ ਕੀਤੀ ਆ, ਨਹੀਂ ਤੇ ਇੱਥੇ ਆਪਰੇਸ਼ਨ ਹੁੰਦਾ ਨਹੀਂਗਾ, ਜਿੱਦਾਂ ਮਤਲਬ ਨਾ ਨਹੀਂ ਹੁੰਦਾ, ਉਹਨਾਂ ਨੇ ਬਾਹਰੋਂ ਲਿਆ ਕੇ ਮਦਦ ਕੀਤੀ ਆ।
ਨਹੀਂ ਹੁੰਦੀ।
ਚਲੋ ਮੈਂ ਇਹ ਕਹਿੰਦਾ ਵੀ ਇਹ ਵੀਰ ਠੀਕ ਹੋਵੇ ਤੇ ਆਪਣੇ ਕੰਮਕਾਰ ਤੇ ਲੱਗੇ ਤੇ ਮਾਤਾ ਨੂੰ ਵੀ ਥੋੜਾ ਜਿਹਾ ਸੁੱਖ ਹੋਵੇ ਨਾ, ਸਾਰੀ ਉਮਰ ਇਹ ਵੀ ਵਿਚਾਰੀ ਦੁੱਖ ਭੋਗਦੀ ਰਹੀ ਆ। ਤੇ ਜ਼ਰੂਰ ਤੁਸੀਂ ਵੀ ਗਰੀਬ ਬੰਦਿਆਂ ਦਾ, ਕੋਈ ਵੀ ਲੋੜਵੰਦ ਬੰਦਿਆਂ ਦੀ ਜ਼ਰੂਰ ਮਦਦ ਕਰਿਆ ਕਰੋ। ਇਹਦੇ ਨਾਲ ਜੇ ਸਮਝ ਲਿਓ ਕੋਈ ਨਹੀਂ, ਇੱਕ ਦਿਨ ਆਪਾਂ ਪੈਗ ਲਾਉਨੇ ਆ, ਬਾਹਰਲੇ ਐਨ ਆਰ I ਵੀਰ ਪੰਜਾਹ ਸੌ ਪਾਉਂਡ ਦਸ ਦਸ ਵੀਰ ਇਕੱਠੇ ਹੋ ਗਏ, ਕੋਈ ਵੱਡੀ ਗੱਲ ਨਹੀਂ ਹੁੰਦੀ। ਗਰੀਬ ਬੰਦੇ ਦੀ ਜ਼ਰੂਰ ਮਦਦ ਕਰਿਆ ਕਰੋ। ਓਕੇ ਜੀ, ਬਾਏ, thank you. ਲਓ ਜੀ ਵੀਰ ਦੇ ਹੁਣ ਆਪਾਂ ਜੋ ਵੀ ਤਾਂ ਅਸੀਂ ਵੀਰਾਂ ਨੇ ਮਦਦ ਕੀਤੀ ਆ ਤਾਂ ਆਪਾਂ ਉਹਨਾਂ ਨੂੰ ਦੇ ਆਂਦੇ ਆ। ਤੇ ਦੂਜੀ ਗੱਲ ਇਹ ਆ ਵੀ ਮੈਂ ਇਦਾਂ ਦੀਆਂ ਵੀਡੀਓ ਘੱਟ ਪਾਉਣਾ, ਕਿਉਂਕਿ ਮੈਂ ਆਪ ਹੀ ਨਹੀਂ ਠੀਕ ਰਹਿੰਦਾ। ਰੱਬ ਨਾ ਕਰੇ ਭਰਾਵਾ ਕਿਸੇ ਦਾ ਕੋਈ ਇੱਧਰ ਉੱਧਰ ਸਿਸਟਮ ਹੋ ਗਿਆ ਤਾਂ ਸੌ ਗੱਲਾਂ ਸੁਣਨੀਆਂ ਪੈਂਦੀਆਂ। ਪਰ ਇੱਕ ਗੱਲ ਮੈਂ ਇਹ ਦੇਖੀ ਆ, ਮੈਨੂੰ ਸਾਰੇ ਵੀਰ ਕਹਿੰਦੇ ਵੀ ਪੰਦਰਾਂ ਦਿਨੀ ਮਹੀਨੇ ਬਾਅਦ ਇੱਕ ਵੀਡੀਓ ਜ਼ਰੂਰ ਲੋੜਵੰਦ ਦੀ ਮਦਦ ਕਰਿਆ ਕਰ, ਜਿੰਨਾ ਵੀ ਮਤਲਬ ਆਪਣਾ ਜਿਹੜਾ ਮਤਲਬ ਕਿ ਵੀ ਲੋਕੀ ਬਹੁਤ ਜ਼ਿਆਦਾ ਦੁਖੀ ਹੁੰਦੀ ਉਹਨਾਂ ਦੇ ਕੋਈ ਨਾ ਕੋਈ ਹੈਲਪ ਹੋ ਜਾਂਦੀ। ਤੇ ਧੰਨਵਾਦ, ਇਦਾਂ ਹੀ ਸਾਡੇ ਨਾਲ ਬਣੇ ਰਹੋ, ਸਾਨੂੰ ਪਿਆਰ ਕਰਦੇ ਰਹੋ। ਮੈਂ ਫੇਰ ਤੋਂ ਉਹਨਾਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਆ। ਜੇ ਕੋਈ ਕਿਸੇ ਦਾ ਨਾਂ ਲੈਣ ਚ ਉਨੀ ਇੱਕੀ ਇੱਧਰ ਉੱਧਰ ਕੋਈ ਸੱਸਾ ਹਾ ਕੱਕਾ ਹੋ ਗਿਆ ਹੋ ਜਾਂਦਾ, ਪਜਲ ਕਨਫਿਊਜ਼ ਜਿਹਾ ਹੋ ਜਾਂਦਾ ਹੁੰਦਾ।
ਤੁਸੀਂ ਵਿੱਚ ਥੋੜਾ ਜਿਹਾ ਉਹ ਕਨਫਿਊਜ਼ ਹੋ ਗਿਆ ਸੀ।
ਤੇ ਜੇ ਕੁਛ ਗੱਲਬਾਤ ਹੋ ਗਈ ਤਾਂ ਛੋਟਾ ਵੀਰ ਜਾਂ ਵੱਡਾ ਵੀਰ ਸਮਝ ਕੇ ਮਾਫ ਕਰਨਾ। ਤੇ ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਚ ਰਹੋ ਤੇ ਖੁਸ਼ ਰਹੋ।
ਤੇ ਬਹੁਤ ਬਹੁਤ ਮਿਹਰਬਾਨੀ ਸਾਰਿਆਂ ਦੀ।
ਬਹੁਤ ਬਹੁਤ ਮਿਹਰਬਾਨੀ ਸਾਰਿਆਂ ਦੀ। ਤੇ
ਹੁਣ ਅਸੀਂ ਚੱਲੇ ਆਪਾਂ ਆਪਣੀ ਦੁਕਾਨ ਤੇ, ਆਪਾਂ ਆਪਣੇ ਕੰਮ ਤੇ।
ਹਾਂ, ਹੁਣ ਅੱਜ ਦੋ ਵੱਜ ਗਿਆ, ਦੁਕਾਨੇ ਨਹੀਂ ਜਾ ਹੋਇਆ, ਤੇ ਹੁਣ ਚੱਲਦੇ ਆ ਦੁਕਾਨ ਤੇ। Bye bye.